ਆਪਾਂ ਮੰਨਦੇ ਹੁੰਦੇ ਆ ਨਾ ਕਿ ਆ ਡਾਕਟਰ ਬੜਾ ਸਪੈਸ਼ਲਿਸਟ ਹੈ ਕਿਉਂ ਜੀ ਬੜੀ ਬਿਮਾਰੀ ਠੀਕ ਕਰਦਾ ਜਾਂ ਹੱਡੀਆਂ ਦਾ ਜਾਂ ਕਿਸੇ ਚੀਜ਼ ਦਾ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਇਹ ਸਪੈਸ਼ਲਿਸਟ ਹੈ ਗਿਆ ਚੰਗੀ ਭਲੀ ਚੱਲਦੀ ਚੀਜ਼ ਨੂੰ ਖਰਾਬ ਕਰਨ ਦੇ ਕੀ ਕਹਿ ਰਿਹਾ ਮੈਂ ਪੰਜਾਬ ਚੰਗਾ ਪੜਾ ਚੱਲ ਰਿਹਾ ਸੀ ਪਿਛਲੇ 50 ਸਾਲ ਤੋਂ ਕਣਕਔਰ ਝੋਨੇ ਦੀ ਪ੍ਰਕਿਊਰਮੈਂਟ ਆਟੋ ਮੋਡ ਤੇ ਹੁੰਦੀ ਸੀ ਆਪਣੇ ਆਪ ਹੋ ਜਾਂਦੀ ਸੀ ਇਹਨਾਂ ਨੇ ਉਹਨੂੰ ਫੇਰੋਕਦਾ ਕਦੇ ਗੈਂਗਸਟਰ ਦਾ ਰਾਜ ਨਹੀਂ ਹੋਇਆ ਇਹਨਾਂ ਨੇ ਉਹ ਸ਼ੁਰੂ ਕਰਾਤਾ ਆਪ ਵਪਾਰੀਆਂ ਤੋਂ ਜਾ ਕੇ ਪੁੱਛ ਲੋ ਪਿੰਡ ਵਾਲਿਆਂ ਤੋਂ ਜਾ ਕੇ ਪੁੱਛ ਲੋ ਸਭ ਨੇ ਹੱਥ ਖੜੇ ਕਰਦੇ ਕਿ ਭਾਈ ਇਹਨਾਂ ਹਰਗਾ ਮਾੜਾ ਆਦਮੀ ਕੋਈ ਹੋ ਨਹੀਂ ਸਕਦਾ ਹਰ ਚੀਜ਼ ਤੇ ਝੂਠ ਬੋਲ ਦਿਆ ਕੋਈ ਇੱਕ ਚੀਜ਼ ਬਾਜਵਾ ਸਾਹਿਬ ਨੇ ਜਿਵੇਂ ਦੱਸਿਆ ਮੈਂ ਮੂਰੀ टाकी ਦੀ ਕਰਦਾ ਹਰ ਚੀਜ਼ ਤੇ ਝੂਠ ਬੋਲ ਕੇ ਕੁੰਮਰਾ ਕਰਕੇ ਸਰਕਾਰ ਬਣਾਈ ਇੱਕ ਚੀਜ਼ ਤਾਂ ਪੂਰੀ ਕਰਦੇ ਹੋ ਦੂਸਰਾ ਬਰਨਾਲਾ ਦੀ ਇੱਥੇ ਕਿੰਨੇ ਦਿਨਾਂ ਦੇ ਇਹ ਮੇਰੇ ਖਿਆਲ 14 ਤੋਂ ਇਹ ਸੀਟ ਇਹਨਾਂ ਕੋਲ ਹੀ ਆ ਕਿਉਂ ਜੀ ਪਾਰਲੀਮੈਂਟ ਦੀ ਵੀ ਐਸੈਂਬਲੀ ਦੀ ਵੀ ਅਸੈਂਬਲੀ ਦੀ ਸਟਾਰਟ ਹੋਇਆ ਨੰਪੂਰਾ ਇੱਕ ਕੰਮ ਦਿਖਾ ਦਿਓ ਬਰਨਾਲਾ ਸ਼ਹਿਰ ਦਾ ਮੈਂ ਅੱਜ ਮੇਰਾ ਤੀਸਰਾ ਦਿਨ ਆ ਬਰਨਾਲੇ ਚ ਸਭ ਜਗ੍ਹਾ ਮੈਂ ਪੁੱਛਦਾ ਕਿ ਭਾਈ ਖਾਸ ਕੰਮ ਕੀ ਇੱਥੇ ਹੋਇਆ ਕਿਹਾ ਸਾਹਿਬ ਕੁਝ ਨਹੀਂ ਹੋਇਆ ਇੱਥੇ ਤੋਂ ਇਹ ਗੱਲਾਂ ਦਾ ਕੜਾ ਬਣਾਉਂਦੇ ਆ ਅਸੀਂ ਤੁਹਾਨੂੰ ਵੀ ਤੁਹਾਡੇ ਬਾਦਮ ਤੋਂ ਇਹ ਬੇਨਤੀ ਕਰਨਾ ਚਾਹੁੰਦੇ ਆ ਬਰਨਾਲਾ ਦੇ ਲੋਕਾਂ ਨੂੰ ਔਰ ਇੱਥੋਂ ਦੀ ਆਮ ਜਨਤਾ ਨੂੰ ਔਰ ਦੁਕਾਨਦਾਰੇ ਕਹਿ ਰਿਹਾ ਕਿ ਉਹਨਾਂ ਦੇ ਲਫਾਫੇ ਚੈੱਕ ਹੋ ਰਿਹਾ ਕਿ ਕੀ ਵੇਚ ਰਹੇ ਹੋ ਪੈਕੇਟ ਚੈੱਕ ਹੋ ਰਿਹਾ ਜੀਐਸਟੀ ਪੇ ਹੋਇਆ ਕਿ ਨਹੀਂ ਹੋਇਆ ਆਜ ਹੀ ਹੋਇਆ ਇਹਨਾਂ ਨੇ ਤਸ਼ੱਦਦ ਦਾ ਮਾਹੌਲ ਬਣਾਇਆ ਹੋਇਆ ਲੋਕਾਂ ਨੂੰ ਫੋਨ ਜਾ ਰਹੇ ਆ ਗੈਂਗਸਟਰਾਂ ਦੇ ਬਦਮਾਸ਼ ਲੋਕਾਂ ਦੇ ਤੁਸੀਂ ਜੇ ਉਧਰ ਵੋਟ ਪਾਈ ਤਾਂ ਆ ਕਰਦੇ ਆਗੇ ਮੈਂ ਇਹ ਕਹਿਣਾ ਚਾਹਉਣਾ ਦੇਖੋ ਡੈਮੋਕ੍ਰੇਸੀ ਚ ਇਹ ਧਮਕੀਆਂ ਬਹੁਤੀਆਂ ਨਹੀਂ ਚਲਦੀਆਂ ਹੁੰਦੀਆਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਬਰਨਾਲਾ ਦੇ ਲੋਕਾਂ ਦੇ ਨਾਲ ਪਹਿਲਾਂ ਵੀ ਖੜੀ ਸੀ ਅੱਜ ਵੀ ਖੜੀ ਆ ਕਿਰਪਾ ਕਰਕੇ ਇਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ ਆ ਗਿਆ ਝੂਠਿਆਂ ਨੂੰ ਸਾਰੇ ਬਰਨਾਲਾ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਸਬਕ ਸਿਖਾਓ ਝੂਠਿਆਂ ਨੂੰ ਇਹਨਾਂ ਨੂੰ ਜਿਨ੍ਹਾਂ ਨੇ ਗੈਂਗਸਟਰ ਰਾਜ ਬਣਾਇਆ ਜਿਨ੍ਹਾਂ ਨੇ ਲੈਂਡ ਓਰਡਰ ਵਿਗਾੜਿਆ ਜਿਨ੍ਹਾਂ ਦੇ ਸਾਡੀ ਬੀਬੀਆਂ ਨੂੰ ਕਿਸੇ ਦੀ ਵਾਲੀਆਂ ਖੋਈਆਂ ਜਾ ਰਹੀਆਂ ਕਿਸੇ ਦੀ ਚੇਹਲ ਖੋਈ ਜਾ ਰਹੀ ਆ ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਆ ਗਿਆ ਵੈਸੇ ਮੇਰਾ ਇੰਪ੍ਰੈਸ਼ਨ ਹੈ ਕਿ ਇਹਨਾਂ ਨੂੰ ਪ੍ਰਣਾਲੀ 'ਚ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪੈਣਾ ਔਰ ਇਹਨਾਂ ਨੂੰ ਫੇਰ ਅਕਲ ਵੀ ਇਹਨਾਂ ਦੀ درست ਹੋ ਜਾਣੀ ਆ ਤੱਕ ਭਾਤੋਟ ਸਾਰੇ